ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਵਿਦਵਾਨ ਡਾਕਟਰ ਪਿਆਰਾ ਲਾਲ ਗਰਗ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਗਰਗ ਸਾਹਿਬ। ਧੰਨਵਾਦ। ਸਵਾਲ ਵਕਫ ਬਿੱਲ ਨੂੰ ਲੈ ਕੇ ਹੈ। ਵਿਰੋਧ ਬਹੁਤ ਵੱਡੇ ਪੱਧਰ ਤੇ ਹੋ ਰਿਹਾ, Supreme Court ਤੱਕ ਪਹੁੰਚਿਆ, ਹਰੇਕ ਧਿਰ ਕਰ ਰਹੀ ਹੈ bjp ਤੋਂ ਇਲਾਵਾ ਵਿਰੋਧੀ ਧਿਰਾਂ ਵਿੱਚ ਜਿਹੜੇ ਬੈਠੇ ਨੇ। ਮੈਂ ਉਹ ਬਿਆਨ ਜ਼ਰੂਰ ਤੁਹਾਡੇ ਧਿਆਨ ਦੇ ਵਿੱਚ, ਦਰਸ਼ਕਾਂ ਦੇ ਵੀ ਧਿਆਨ ਵਿੱਚ ਲਿਆਉਣਾ ਚਾਹਾਂਗਾ, ਜਿਹੜਾ ਮਹਾਰਾਸ਼ਟਰ ਦੇ ਵਿੱਚ ਇੱਕ ਸ਼ਿਵ ਸੈਨਾ ਦੇ ਲੀਡਰ ਨੇ ਦਿੱਤਾ ਕਿ ਇਹ ਨਾ ਹੋਵੇ ਤੁਸੀਂ ਅੱਜ ਸ਼ਾਹੀਨ ਬਾਗ ਵੱਲ ਪਾਸੇ ਤੁਰੋ ਜਾਂ ਹੋਰ ਗੱਲਾਂ, ਭਾਵੇਂ ਕਹਿੰਦੇ ਚਿੱਕੜ 'ਚ ਡਿੱਗੋ, ਜਿੱਥੇ ਮਰਜ਼ੀ ਡਿੱਗੋ। ਜਲਿਆਂਵਾਲੇ ਬਾਗ ਦੀ ਉਦਾਹਰਣ ਉਹਨਾਂ ਨੇ ਦੇ ਦਿੱਤੀ ਵੀ ਉਹ ਨਾ ਭਾਣਾ ਵਾਪਰ ਜੇ। ਮਤਲਬ ਸਿੱਧੀ ਚੇਤਾਵਨੀ, ਜਿਵੇਂ ਤੁਸੀਂ ਅੱਗੇ ਜ਼ਿਕਰ ਕਰਦੇ ਹੋ ਨਾ ਕਿ ਪੰਜਾਬ 'ਚ ਸਿੱਖਾਂ ਨੂੰ ਕਤਲੇਆਮ ਦੀ ਸਿੱਧੀ ਚੇਤਾਵਨੀ ਹੁੰਦੀ ਹੈ ਕਿ ਚੁਰਾਸੀ ਵਾਪਰ ਸਕਦੀ ਹੈ, ਥੋੜਾ ਸੰਭਲ ਕੇ ਰਹੋ। ਇਹ ਵਕਫ ਸੋਧ ਬਿੱਲ ਅਕਾਲ ਤਖਤ ਸਾਹਿਬ ਤੋਂ ਵੀ ਵਿਰੋਧ ਦੀ ਆਵਾਜ਼ ਆਈ ਹੈ, ਸ਼੍ਰੋਮਣੀ ਕਮੇਟੀ ਨੇ ਵੀ ਕੀਤਾ, harsimrat badal ਹੋਰਾਂ ਦਾ ਵੀ ਬਿਆਨ ਆਇਆ, ਅਕਾਲੀ ਦਲ ਦਾ ਵੀ ਆਇਆ। ਇਹ ਮਤਲਬ ਕਿ ਇਹਨਾਂ ਨੂੰ ਪੰਜਾਬ ਦੇ ਪੱਧਰ ਦੇ ਉੱਤੇ ਜਾਂ ਸਿੱਖਾਂ ਦੇ ਪੱਧਰ ਦੇ ਉੱਤੇ ਅਸੀਂ ਜਾਂ ਮੁਸਲਿਮ ਭਾਈਚਾਰੇ ਦੇ ਪੱਧਰ ਦੇ ਉੱਤੇ ਜਾਂ ਘੱਟ ਗਿਣਤੀਆਂ ਦੇ ਪੱਧਰ ਤੇ ਕਿਵੇਂ ਸਮਝੀਏ, ਜਿਹੜਾ ਹਰ ਇੱਕ ਬੰਦੇ ਨੂੰ ਇਹ ਸਮਝ ਆ ਜਾਏ ਕਿ ਆਖਿਰਕਾਰ ਇਹਦਾ ਵਿਰੋਧ ਕਿਉਂ ਹੋ ਰਿਹਾ ਹੈ ਤੇ ਕਾਰਨ ਕੀ ਆ ਕਿ bjp ਸਰਕਾਰ ਇਹਨੂੰ ਧੱਕੇ ਨਾਲ ਥੋਪ ਕਿਉਂ ਰਹੀ ਹੈ?
ਦੇਖੋ, ਗੱਲ ਇਹ ਹੈ, ਪਹਿਲਾਂ ਤਾਂ ਵਕਫ ਵੀ ਕਈਆਂ ਨੂੰ ਪਤਾ ਨਹੀਂ ਹੁੰਦਾ। ਵਕਫ ਦਾ ਮਤਲਬ ਇਹ ਹੈ, ਵਕਾਫ ਨਹੀਂ ਹੈ ਵੀ ਮੈਂ ਆਹ ਜਾਇਦਾਦ ਖੁਦਾ ਦੇ ਨਾਂ ਤੇ ਲਾ,
ਹੂੰ
ਉਹ ਖੁਦਾ ਨੂੰ ਦਿੱਤੀ ਜਾਂਦੀ ਹੈ, ਉਹ ਕਿਸੇ ਮਸਜਿਦ ਨੂੰ ਨਹੀਂ ਦਿੱਤੀ ਜਾਂਦੀ, ਕਿਸੇ ਮੁਸਲਮਾਨ ਨੂੰ ਨਹੀਂ ਦਿੱਤੀ ਜਾਂਦੀ। ਉਹਦੇ ਪ੍ਰਬੰਧ ਵਾਸਤੇ ਬੋਰਡ ਬਣਿਆ ਹੋਇਆ।
ਰੱਬ ਦੇ ਲਈ।
ਠੀਕ ਹੋ ਗਿਆ। ਖੁਦਾ ਨੂੰ ਦਿੱਤੀ ਜਾਇਦਾਦ 'ਚ ਕਿਸੇ ਕਿਸੇ ਨੇ ਕਬਜ਼ਾ ਵੀ ਕਰ ਲਿਆ ਹੋਊ, ਕਿਸੇ ਨੇ ਕੋਈ ਗੁਰਦੁਆਰੇ ਚੋਂ ਮੰਦਰਾਂ ਚੋਂ ਕੀ ਚੋਰੀ ਨਹੀਂ ਕਰ ਲੈਂਦੇ। ਸੋ ਮੰਦਰਾਂ ਦੀ ਜਾਇਦਾਦ ਗੁਰਦੁਆਰੇ ਤੇ ਕੀ ਹੋ ਨਹੀਂ ਹੋ ਰਿਹਾ ਆ, ਪਿੱਛੇ ਹੋਇਆ ਕਿੰਨਾ ਵੀ ਇੰਨਾ ਮੰਦਰ ਚੋਂ ਸੋਨਾ ਕਿੱਥੇ ਗਿਆ, ਫਲਾਣਾ ਕਿੱਥੇ ਗਿਆ, ਬਹੁਤ ਕੁਛ ਹੁੰਦਾ। ਸੋ ਉਹ ਜਿਹੜਾ ਸੀ, ਉਹ ਜਿਹੜੀ ਦੇਤੀ, ਉਹ ਜਾਇਦਾਦ ਰੱਬ ਨੂੰ ਦੇਤੀ, ਰੱਬ ਤਾਂ ਸਦੀਵੀ ਹੈ। ਇਸੇ ਕਰਕੇ ਵਕਫ ਬੋਰਡ ਦਾ ਕਾਨੂੰਨ ਜਿਹੜਾ ਉਹਦੇ ਉੱਤੇ ਜੇ ਕਿਸੇ ਨੇ ਨਜਾਇਜ਼ ਕਬਜ਼ਾ ਕਰਿਆ ਹੋਵੇ, ਉਹ ਚਾਹੇ ਬਾਰਾਂ ਸਾਲ ਛੱਡੋ, ਵੀਹ ਸਾਲ ਹੋ ਜਾਣ, ਪੰਜਾਹ ਸਾਲ ਹੋ ਜਾਣ, ਉਹ ਕਬਜ਼ਾ ਤੁੜਵਾਇਆ ਜਾ ਸਕਦਾ ਹੈ। ਬਾਕੀ ਜਾਇਦਾਦਾਂ ਤੇ ਕਬਜ਼ਾ ਪੁਰਾਣਾ ਤੁੜਵਾਉਣਾ ਔਖਾ ਹੈ, ਕਾਨੂੰਨ ਇਜਾਜ਼ਤ ਨਹੀਂ ਦਿੰਦਾ ਤੁੜਵਾਉਣ ਦੀ। ਠੀਕ ਹੋ ਗਿਆ। ਹੁਣ ਇਹਨਾਂ ਨੇ ਉੱਥੇ ਪਾਤਾ ਵੀ ਨਹੀਂ, ਇਹ ਤੁੜਵਾਇਆ ਹੀ ਨਹੀਂ ਜਾ ਸਕਦਾ ਇੰਨੇ ਸਾਲਾਂ ਬਾਅਦ, ਇਹਦਾ ਮਤਲਬ ਤੁਸੀਂ ਤਾਂ ਕਬਜ਼ਾ ਕਰਾਉਣ ਦੀ ਉਹ ਪਾਤੀ। ਦੂਜਾ ਕਹਿੰਦਾ ਵੀ ਇਹਦੀ ਇੰਨੀ ਜਾਇਦਾਦ ਹੈ। ਉੱਥੇ ਕਪਿਲ ਸਿੱਬਲ ਜੀ ਬੋਲ ਰਹੇ ਸੀ, ਬੜੇ ਵੱਡੇ ਵਿਦਵਾਨ ਨੇ, ਵਕੀਲ ਨੇ, ਸਿੱਖਿਆ ਮੰਤਰੀ ਰਹੇ ਨੇ ਕੇਂਦਰ ਦੇ।
ਉਹ ਕਹਿੰਦੇ ਉਹਨਾਂ ਨੇ ਦੱਖਣ ਦੇ ਚਾਰ ਮੰਦਰ ਗਿਣਾਏ, ਚਾਰ ਸੂਬੇ, ਕਹਿੰਦੇ ਇਹਨਾਂ ਕੋਲੇ ਦਸ ਲੱਖ ਉਹ ਹੈਗੀ ਹੈ ਏਕੜ ਜਾਂ ਹਾਂ। ਤੇ ਇਹ ਇਹ ਤੁਸੀਂ ਕਿਵੇਂ ਵਕਫ ਦਾ ਕਹਿੰਦੇ ਹੋ ਜ਼ਮੀਨ ਦੀ, ਔਰ ਉਹਨਾਂ ਦੇ ਉੱਤੇ ਵੀ ਨਜਾਇਜ਼ ਕਬਜ਼ਿਆਂ ਦੀ ਉਹਨਾਂ ਨੇ ਗੱਲ ਕਰੀ। ਸੋ ਇਸ ਕਰਕੇ ਇਹ ਜਿਹੜਾ ਹੈ ਇਹ ਕੋਈ ਐ ਨਹੀਂ ਹੈ ਕਿ ਜੀ ਵਕਫ ਦਾ ਪ੍ਰਬੰਧ ਕਰਨਾ ਜੀ, ਫਲਾਣਾ ਕਰਨਾ ਜੀ। ਜੇ ਤੁਸੀਂ ਔਰਤਾਂ ਦੀ ਕਹਿੰਦੇ ਹੋ ਵੀ ਉਹਦੇ 'ਚ ਕਿਹਾ ਕਿ ਜੀ ਔਰਤਾਂ ਦਾ ਅਸੀਂ ਕਰਾਂਗੇ, ਇਹਨਾਂ ਨੇ ਇਹ ਕਿਹਾ ਮੁਸਲਮਾਨ ਔਰਤਾਂ ਦਾ ਉਧਾਰ ਕਰਾਂਗੇ। ਜੇ ਤੁਸੀਂ ਹਿੰਦੂ ਔਰਤਾਂ ਦਾ ਵੀ ਉਧਾਰ ਨਹੀਂ ਕਰ ਰਹੇ, ਤੁਸੀਂ ਮੁਸਲਮਾਨਾਂ ਦੀ ਔਰਤਾਂ ਦਾ ਕੀ ਉਧਾਰ ਕਰਨਾ? ਤੁਸੀਂ ਤਾਂ ਰਾਸ਼ਟਰਪਤੀ ਨੂੰ ਅੰਦਰ ਨਹੀਂ ਵੜਨ ਦਿੰਦੇ ਮੰਦਰ ਦੇ ਵਿੱਚ, ਕਿਉਂਕਿ ਉਹ ਦਲਿਤ ਹੈ, ਉਹ ਕਹਿੰਦੇ ਉਹ ਹਿੰਦੂ ਹੈ, ਜੇ ਵੜਨ ਦਿੰਦੇ ਹੋ ਤਾਂ ਦੱਸ ਲਓ। ਸੋ ਇਸ ਕਰਕੇ ਆਪਾਂ ਇਹ ਭੁਲੇਖੇ ਨਾ ਰੱਖੀਏ, ਇਹ ਘੱਟ ਗਿਣਤੀ ਮੁਸਲਮਾਨਾਂ ਤੇ ਵੱਡਾ ਹਮਲਾ ਹੈ। ਪਹਿਲਾਂ ਉਹਨਾਂ ਤੇ ਗਊ ਦੇ ਨਾਂ ਤੇ, ਮਾਸ ਦੇ ਨਾਂ ਤੇ, ਉਹ ਜੀ ਪਾਕਿਸਤਾਨ ਦੇ ਏਜੰਟ ਨੇ ਜੀ ਫਲਾਣੇ ਨੇ, ਉਹ ਤੇ ਹਮਲਾ ਹੈ। ਉਹ ਹਮਲਾ ਉਹਦੇ ਉਹਨਾਂ ਕੱਲਿਆਂ ਤੇ ਨਹੀਂ, ਉਦੋਂ ਬਾਅਦ ਸਿੱਖਾਂ ਤੇ ਹੋਊਗਾ, ਕਿਉਂਕਿ ਜ਼ਿਆਦਾ ਸਿੱਖਾਂ ਕੋਲ ਜ਼ਿਆਦਾ ਹੈ, ਈਸਾਈਆਂ ਕੋਲ ਬਹੁਤੀ ਜ਼ਿਆਦਾ ਨਹੀਂ ਹੈ, ਸਿੱਖਾਂ ਕੋਲ ਜ਼ਿਆਦਾ ਹੈ। ਫਿਰ ਸਿੱਖਾਂ ਤੋਂ ਬਾਅਦ ਹੋਰਾਂ ਤੇ ਵੀ ਹੋਏਗਾ, ਫਿਰ ਹਿੰਦੂਆਂ ਦੇ ਆਪਦੇ ਮੰਦਰਾਂ ਤੇ ਵੀ ਹੋਏਗਾ। ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ, ਇਹ ਭੁਲੇਖਾ ਨਾ ਰੱਖੀਏ ਆਪਾਂ। ਇਹ ਕੋਈ ਕਹੂ ਐ ਕਿਵੇਂ ਹੋ ਸਕਦਾ ਹਿੰਦੂ ਸਭਾ ਦੀ ਸਰਕਾਰ ਹੋਵੇ, ਹਿੰਦੂ ਮੰਦਰਾਂ ਤੇ ਕਿਵੇਂ ਕਰੂਗੀ ਹਮਲਾ? ਜਨਾਬ ਉਹੀ ਹਿੰਦੂਤਵਾ ਦੀ ਸਰਕਾਰ ਸੀ ਜਿਹਨੇ ਚਾਰੇ ਸ਼ੰਕਰਾਚਾਰੀਆ ਜਿਹੜੇ ਗੁਰੂ ਸ਼ਿਸ਼ ਪਰੰਪਰਾ ਚ ਆਉਂਦੇ ਨੇ, ਜਿਨ੍ਹਾਂ ਨੂੰ ਸਰਕਾਰ ਨੇ ਕੁਝ ਨਹੀਂ ਕਰ ਸਕਣਾ ਹੁੰਦਾ, ਉਹਨਾਂ ਚਾਰਾਂ ਦੀ ਗੱਲ ਨਹੀਂ ਮੰਨੀ ਜਿਹੜੇ ਧਰਮ ਦਾ ਹੁਕਮ ਦੇਣ ਦੇ ਚਾਰੇ ਸਰਵ ਸਮਰੱਥ ਨੇ, ਚਾਰਾਂ ਦਾ ਇੱਕ ਜ਼ਬਾਨ ਹੋ ਕੇ ਕਹੀ ਹੋਈ ਗੱਲ ਨਹੀਂ ਮੰਨੀ। ਪਰ ਉਹ ਨਹੀਂ ਮੰਨੀ ਉਹਦੇ ਤੇ ਇਤਰਾਜ਼ ਕੋਈ ਨਹੀਂ, ਇੱਥੇ ਕਿ ਉਹ ਫਲਾਣਾ ਅਕਾਲ ਤਖਤ ਦੀ ਨਹੀਂ ਮੰਨੀ, ਫਲਾਣੇ ਦੀ ਮੰਨੀ, ਆਪਾਂ ਨੂੰ ਪਤਾ ਹੀ ਹੈ। ਸੋ ਇਹ ਦੇਖ ਦੇਖ ਕੇ ਟਿੱਕੇ ਕੱਢਣ ਦੀ ਗੱਲ ਹੁੰਦੀ ਹੈ, ਇਹ ਸਾਰਾ ਕੁਛ ਐਂ ਹੋ ਜਾਂਦਾ। ਮੈਂ ਕਿਉਂ ਕਿਹਾ ਇਹ? ਕੋਈ ਕਹੂਗਾ ਨਹੀਂ ਯਾਰ ਉਹ ਐਡੀ ਐਡੀ ਵੱਡੀ ਗੱਲ ਹੁੰਦੀ ਆ। ਜਿਹੜੇ ਕਿਸਾਨਾਂ ਦਾ ਹੁਣ ਕੁੱਟੇ ਗਏ ਨੇ ਨਾ, ਮੋਰਚਿਆਂ ਤੇ ਬੈਠੇ ਸੀ, ਇਹਨਾਂ ਦਾ ਇੱਕ ਗਰੁੱਪ ਮੇਰੇ ਕੋਲ ਆਇਆ ਸੀ ਬੈਠਣ ਤੋਂ ਪਹਿਲਾਂ ਮਹੀਨਾ। ਮੈਂ ਉਦੋਂ ਆਖਿਆ ਸੀ, ਇਹ ਕਹਿੰਦੇ ਵੀ ਨਹੀਂ ਹੁਣ ਮੋਦੀ ਸਾਹਿਬ ਕਮਜ਼ੋਰ ਨੇ, ਉਹਨਾਂ ਨੇ ਵੋਟਾਂ ਲੈਣੀਆਂ ਨੇ, ਇਲੈਕਸ਼ਨ ਹੋਣੀ ਹੈ ਲੋਕ ਸਭਾ ਦੀ। ਮੈਂ ਕਿਹਾ ਉਹਨਾਂ ਨੇ ਚਾਰ ਸ਼ੰਕਰਾਚਾਰਿਆ ਦੀ ਤਾਂ ਗੱਲ ਨਹੀਂ ਮੰਨੀ, ਤੁਹਾਡੀ ਕਿੱਥੋਂ ਮੰਨਣਗੇ? ਚਾਰ ਸ਼ੰਕਰਾਚਾਰਿਆ ਦਾ ਨਾਮ ਮੰਨਣ ਦਾ ਮਤਲਬ ਵੋਟ ਬੈਂਕ ਤੇ ਵੱਡਾ ਆਘਾਤ ਸੀ। ਪਰ ਜੇ ਹੁਣ ਨਹੀਂ ਦੇਖਣਾ ਕਿਸੇ ਨਾ ਦੇਖੇ। ਸੋ ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਇਹ ਇਹ ਮੁਸਲਮਾਨਾਂ ਤੇ ਹਮਲਾ ਨਹੀਂ ਕਰਦਾ, ਇਹ ਜਾਇਦਾਦਾਂ ਅੰਬਾਨੀ ਅਡਾਨੀ ਨੂੰ ਦੇਣੀਆਂ ਨੇ। ਇਹ ਤੋਂ ਬਾਅਦ ਪੰਜਾਬ ਦੀ ਜ਼ਮੀਨ ਧੱਕੇ ਨਾਲ ਉਕਾਰ ਹੋਏਗੀ। ਇੱਥੋਂ ਸਰਕਾਰ ਰੋਜ਼ ਕੁੱਟ ਰਹੀ ਹੈ, ਰੋਜ਼ ਡੰਡਾ ਫੇਰ ਰਹੀ ਹੈ। ਹਾਈ ਕੋਰਟ ਨੇ ਕਹਿਤਾ ਵੀ ਇੱਥੇ ਤਾਰਾਂ ਤੂਰਾਂ ਵਿਛਣੀਆਂ ਚਾਹੀਦੀਆਂ ਨੇ, ਕੋਈ ਇਨਸਾਫ ਦਾ ਮਾਮਲਾ ਨਹੀਂ। ਹਾਈ ਕੋਰਟ ਨੇ ਇਹ ਤਾਂ ਕਹਿਤਾ ਮਾਨਯੋਗ ਨੇ ਵੀ ਇਹ ਕੰਮ ਰੁਕਣੇ ਨਹੀਂ ਚਾਹੀਦੇ। ਇਹ ਕਿਹਾ ਵੀ ਇਹਨਾਂ ਦੀ ਜ਼ਮੀਨ ਅਕਵਾਇਰ ਕਰਨ ਵਾਸਤੇ ਫਾਰਮੂਲੇ ਬਣਾਓ, ਦੋ ਹਜ਼ਾਰ ਤੇਰਾਂ ਦੇ ਜਿਹੜੇ ਨਿਯਮ ਬਣੇ ਹੋਏ ਨੇ ਉਹਦੇ ਮੁਤਾਬਕ ਕਰੋ। ਇਹ ਕਿਹਾ, ਕਿਉਂ ਨਹੀਂ ਕਿਹਾ?
ਕਿਹਾ ਨਾ ਹਾਈ ਕੋਰਟ ਨੇ, ਹਾਈ ਕੋਰਟ ਨੇ ਕਿਹਾ ਮਾਨਯੋਗ ਨੇ ਵੀ ਟਰੈਕਟਰ ਨਹੀਂ ਲੈ ਕੇ ਜਾਣਗੇ ਕਿਸਾਨ ਜਿਹੜੇ ਉੱਥੇ ਧਰਨੇ ਤੇ ਬੈਠੇ ਸੀ। ਫਿਰ ਮਾਨਯੋਗ ਹਾਈ ਕੋਰਟ ਨੇ ਇਹ ਕਿਹਾ ਵੀ ਤੁਸੀਂ ਇਹ ਰਸਤੇ ਕਿਉਂ ਰੋਕੇ ਨੇ, ਜਦ ਇਹ ਟਰੈਕਟਰ ਤੇ ਤਾਂ ਜਾ ਨਹੀਂ ਰਹੇ ਤਾਂ ਪੈਦਲ ਜਾ ਰਹੇ ਨੇ, ਇਹਨਾਂ ਜਾਣ ਕਿਉਂ ਨਹੀਂ ਦਿੰਦੇ? ਹਾਈ ਕੋਰਟ ਨੇ ਮਾਨਯੋਗ ਨੇ ਟਰੈਕਟਰ ਤਾਂ ਰੋਕਤੇ, ਮੰਨ ਲਿਆ ਰੋਕਤੇ, ਹਾਲਾਂਕਿ ਮੈਂ ਸਹਿਮਤ ਨਹੀਂ ਹਾਂ ਉਸ ਨਾਲ। ਹਾਈ ਕੋਰਟ ਦਾ ਪਰ ਆਪਦਾ ਫੈਸਲਾ ਸੀ, ਮੰਨਣਾ ਤਾਂ ਹੁੰਦਾ, ਸਹਿਮਤ ਹੋਣਾ ਹੋਰ ਗੱਲ ਹੈ, ਮੰਨਣਾ ਹੋਰ ਗੱਲ ਹੈ, ਇਹ ਵੀ ਤੁਹਾਨੂੰ ਦੱਸ ਦਿੰਦਾ। ਮੈਂ ਹਾਈ ਕੋਰਟ ਦੇ ਫੈਸਲੇ ਨਾਲ ਅਸਹਿਮਤੀ ਜਤਾ ਸਕਦਾ, ਪਰ ਮੈਨੂੰ ਮੰਨਣਾ ਉਹ ਪਊਗਾ। ਸੋ ਹਾਈ ਕੋਰਟ ਨੇ ਫੈਸਲਾ ਕਰਤਾ ਵੀ ਟਰੈਕਟਰ ਨਾ ਲੈ ਕੇ ਜਾਓ, ਪੈਦਲ ਜਾਓ। ਫਿਰ ਪੈਦਲ ਜਾਣ ਤੋਂ ਜਿਹੜਾ ਜਦ ਸਰਕਾਰ ਨੇ ਰੋਕਿਆ ਉਦੋਂ ਕਿਉਂ ਨਹੀਂ ਹਾਈ ਕੋਰਟ ਨੇ ਕੁਛ ਕਿਹਾ? ਹਾਈ ਕੋਰਟ ਇਹ ਕਹਿੰਦੀ ਰਹੀ ਰਸਤੇ ਰੋਕੇ, ਭਾਈ ਰਸਤੇ ਕਿਹਨੇ ਰੋਕੇ ਨੇ? ਸੋ ਇਸ ਕਰਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਵਕਫ ਬੋਰਡ ਦਾ ਜਿਹੜਾ ਕਾਨੂੰਨ ਲਿਆਂਦਾ ਉਹ ਲਿਆਂਦਾ ਇਸ ਵਾਸਤੇ ਵੀ ਇਹਦੇ ਚ ਹਿੰਦੂ ਮੈਂਬਰ ਹੋਣਗੇ। ਹਿੰਦੂਆਂ ਦਾ ਤਾਂ ਮੁਸਲਮਾਨਾਂ ਨਾਲ ਗੱਲ ਹੀ ਨਹੀਂ ਮਿਲਦੀ ਕੋਈ ਵੀ। ਜਿਹੜਾ ਹਿੰਦੂ ਮੈਂਬਰ ਹੋਊ ਉੱਥੇ ਹਿੰਦੂਵਾਦ ਵਾੜੂ ਕਿ ਉਹ ਕੀ ਕਰੂਗਾ? ਕੱਲ੍ਹ ਨੂੰ ਸਿੱਖਾਂ 'ਚ ਹਿੰਦੂ ਲਾ ਦੇਣ ਇੱਥੇ ਅਕਾਲ ਤਖਤ ਦੇ ਵਿੱਚ ਵੀ ਇੱਕ ਕਮੇਟੀ ਬਣਾਤੀ ਜੀ, ਸ਼੍ਰੋਮਣੀ ਕਮੇਟੀ 'ਚ ਹਿੰਦੂ ਲਾ ਦੇਣ, ਫਿਰ ਉਹ ਹਿੰਦੂਵਾਦ ਵਾਲੀਆਂ ਗੱਲਾਂ ਕਰਨਗੇ ਕਿ ਉਹ ਸਿੱਖ ਧਰਮ ਦੀਆਂ ਗੱਲਾਂ ਕਰਨਗੇ? ਚਲੋ ਜੀ ਧਾਰਮਿਕ ਲੈਵਲ ਤੇ ਵੀ ਦੇਖਣਾ ਹੋਵੇ। ਇਸ ਕਰਕੇ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਜਦ ਸਾਡੇ ਸੰਵਿਧਾਨ ਦਾ ਧਾਰਾ ਪੱਚੀ, ਧਾਰਾ ਛੱਬੀ, ਧਾਰਾ ਉਨੱਤੀ, ਧਾਰਾ ਤੀਹ ਬਿਲਕੁਲ ਉਹਨਾਂ ਨੂੰ ਕਹਿੰਦੀ ਹੈ ਵੀ ਜਿਹੜੀ ਧਾਰਮਿਕ ਜਾਇਦਾਦ ਹੈ ਉਹਦਾ ਪ੍ਰਬੰਧ ਹਰ ਘੱਟ ਗਿਣਤੀ ਨੂੰ ਕਰਨ ਦਾ ਹੱਕ ਹੈ। ਇਹ ਧਾਰਮਿਕ ਜਾਇਦਾਦ ਹੀ ਹੈ ਨਾ, ਰੱਬ ਦੇ ਨਾਂ ਤੇ ਹੈ। ਉਹ ਕਹਿੰਦੇ ਨਹੀਂ ਤੁਸੀਂ ਨਹੀਂ ਕਰ ਸਕਦੇ। ਸੋ ਇਹ ਬਿੱਲ, ਪਰ ਮੈਨੂੰ ਇਹਦੇ ਚ ਕਹਿੰਦੇ ਕੁੱਬੇ ਦੇ ਲੋਟ ਕਈ ਵਾਰ ਲੱਤ ਲੋਟ ਆ ਜਾਂਦੀ ਹੈ। ਮੈਨੂੰ ਇਹਦੇ ਚ ਇੱਕ ਖੁਸ਼ੀ ਹੋਈ ਹੈ, ਉਹ ਇਹ ਹੋਈ ਹੈ ਪੰਜਾਬ ਬਾਰੇ ਕਿ ਪੰਜਾਬ ਦੀਆਂ ਤਿੰਨੇ ਪਾਰਟੀਆਂ ਦੇ ਐਮਪੀਆਂ ਨੇ ਉੱਥੇ ਡਟ ਕੇ ਇਹਦਾ ਵਿਰੋਧ ਕਰਿਆ। ਆਪ ਵਾਲਿਆਂ ਨੇ ਵੀ ਕਰਿਆ, ਅਕਾਲੀਆਂ ਨੇ ਵੀ ਕਰਿਆ ਤੇ ਇਹ ਆਪਣਾ ਕਾਂਗਰਸ ਨੇ ਵੀ ਕਰਿਆ। ਇੱਕ ਤਾਂ ਮੈਨੂੰ ਇਹ ਖੁਸ਼ੀ ਹੈ। ਦੂਜੀ ਖੁਸ਼ੀ ਇਹ ਹੈ ਵੀ harsimrat badal ਨੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਵਿਰੋਧ ਕਰਿਆ ਉਹ ਬੜਾ ਕਮਾਲ ਦਾ। ਉਹਨੇ ਕੱਲੀ ਕੱਲੀ ਗੱਲ ਬਿਠਾਤੀ ਵੀ ਆਹ ਦੇਖ ਲਓ ਐਂ ਹੋਊਗਾ ਫਿਰ। ਤੇ ਫਿਰ ਰਵਨੀਤ ਬਿੱਟੂ ਆ ਜਾਂਦੇ ਨੇ, ਉਹ ਇੱਥੋਂ ਦੇ ਕਿਸੇ ਨੇ, ਮੈਂ ਤਾਂ ਕਹਿੰਦਾ ਇਹ ਇਹ ਸੰਗਿਆਨ ਲੈਣ ਦੀ ਲੋੜ ਹੈ। ਰਵਨੀਤ ਬਿੱਟੂ ਕਹਿੰਦਾ ਮੈਂ ਦੱਸਦਾ, ਔਰ ਜਿਹੜੇ ਸਭਾਪਤੀ ਨੇ ਉਸ ਵਕਤ ਦੇ ਕਹਿੰਦੇ ਇਹਨਾਂ ਦੀ ਗੱਲ ਸੁਣੋ, ਸਭਾਪਤੀ ਨੇ ਇਹ ਕੋਈ ਹੱਕ ਨਹੀਂ ਹੈ। ਸਭਾਪਤੀ ਨੇ ਇਹ ਕਹਿਣਾ ਸੀ ਮੰਤਰੀ ਬੋਲਣਾ ਚਾਹੁੰਦੇ ਨੇ, ਬੀਬਾ ਤੁਸੀਂ ਅਜੇ ਚੁੱਪ ਕਰੋ, ਮੈਂ ਉਹਨਾਂ ਨੂੰ ਟਾਈਮ ਦੇ ਰਿਹਾ। ਇਹ ਨਹੀਂ ਵੀ ਉਹਨਾਂ ਦਾ ਸੁਣੋ, ਇਹ ਕਿੱਥੇ ਲਿਖਿਆ ਵੀ ਉਹਨਾਂ ਦਾ ਸੁਣਿਆ ਜਾਵੇ ਜ਼ਰੂਰ। ਸਭਾਪਤੀ ਕਹੇ ਸ਼ਾਂਤ ਰਹੋ।
ਠੀਕ ਹੈ ਜੀ।
ਉਹਨਾਂ ਨੇ ਕਿਹਾ, ਰਵਨੀਤ ਬਿੱਟੂ ਕਹਿੰਦਾ ਗੁਰੂਆਂ ਨੇ ਸ਼ਹਾਦਤ ਦਿੱਤੀ ਹੈ ਹਿੰਦੂਆਂ ਵਾਸਤੇ, ਮੁਸਲਮਾਨਾਂ ਨੇ ਸ਼ਹੀਦ ਕਰਿਆ ਉਹਨਾਂ ਨੂੰ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਮੁਸਲਮਾਨਾਂ ਨੇ ਸ਼ਹੀਦ ਕਰਿਆ। ਇਹ ਸਾਰਾ ਗਲਤ ਹੈ, ਇਹ ਸਾਰਾ ਆਰ ਐਸ ਐਸ ਦਾ ਵਿਚਾਰ ਹੈ, ਇਹ ਤੱਥਾਂ ਦੇ ਤੌਰ ਤੇ ਵੀ ਗਲਤ ਹੈ, ਇਹ ਸਿੱਖ ਧਰਮ ਦੇ ਉੱਤੇ ਵੱਡਾ ਹਮਲਾ ਹੈ, ਆਹ ਬਿਆਨ ਹਮਲਾ ਹੈ।
ਧਿਆਨ ਹੁੰਦਾ।
ਕਿਵੇਂ? ਪਹਿਲੀ ਗੱਲ, ਸਿੱਖ ਧਰਮ ਹਿੰਦੂ ਮੁਸਲਮਾਨ ਦੀ ਗੱਲ ਹੀ ਨਹੀਂ ਕਰਦਾ। ਉਹ ਤਾਂ ਕਹਿੰਦਾ ਅਵਲ ਅੱਲਾਹ ਇੱਕ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਸਭੇ ਸਾਂਝੀ ਵਾਲ ਸਦਾ ਅੰਤ ਕਿਸੇ ਨੇ ਦੱਸੇ ਬਾਰਾ ਜੀਓ। ਉਹੀ ਗੁਰੂ ਸਾਹਿਬ ਜਿਨ੍ਹਾਂ ਨੂੰ ਸ਼ਹੀਦ ਕਰਿਆ ਗਿਆ ਪਹਿਲਾਂ ਸਭ ਤੋਂ ਪੰਜਵੇਂ ਗੁਰੂ, ਉਹਨਾਂ ਕਿਹਾ ਸਭੇ ਸਾਂਝੀ ਵਾਲ ਸਦਾ ਅੰਤ ਕਿਸੇ ਨੇ ਦੱਸੇ ਬਾਰਾ ਜੀਓ। ਸਤਾਈ। ਦੂਜਾ, ਜਿਹੜੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸੀ, ਉਹ ਸ਼ਹੀਦੀ ਕਿਸੇ ਹਿੰਦੂ ਦੀ ਰਾਖੀ ਵਾਸਤੇ ਨਹੀਂ ਹੋਈ ਸੀ। ਜਹਾਂਗੀਰ ਉਦੋਂ ਬਾਦਸ਼ਾਹ ਸੀ, ਉਹ ਆਪਦੀ ਡਾਇਰੀ ਰੋਜ਼ ਲਿਖਦਾ ਸੀ, ਉਹਦਾ ਨਾਂ ਹੈਗਾ ਹੈ ਤੁਝ ਕੇ ਜਹਾਂਗੀਰੀ। ਜਿਵੇਂ ਅਕਬਰ ਲਿਖਦਾ ਸੀ ਉਹਦਾ ਨਾਂ ਹੈ ਅਕਬਰਨਾਮਾ, ਬਾਬਰ ਸੌਰੀ ਆਇਨੇ ਅਕਬਰੀ, ਬਾਬਰ ਲਿਖਦਾ ਸੀ ਉਹਦਾ ਨਾਂ ਹੈ ਬਾਬਰਨਾਮਾ। ਉਹ ਡਾਇਰੀ ਲਿਖਦੇ ਸੀ ਆਪਦੀ। ਉਹਨੇ ਉਹਦੇ ਵਿੱਚ ਲਿਖਿਆ ਹੈ ਕਿ ਇੱਕ ਫਕੀਰ ਗੋਇੰਦਵਾਲ 'ਚ ਬੈਠਾ ਬਿਆਸ ਦੇ ਕੰਢੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ, ਹਿੰਦੂ ਸਿੱਖ ਮੁਸਲਮਾਨ ਦੋਨੇ ਉਹਦੇ ਪੈਰੋਕਾਰ ਬਣੇ ਬੈਠੇ ਸੀ, ਪਾਗਲ ਹੋ ਗਏ ਸੀ ਲੋਕ। ਜਿਵੇਂ ਇਹ ਵਰਤਦੇ ਨੇ ਸ਼ਬਦ, ਤੇ ਮੇਰੇ ਬੜੇ ਨਜ਼ਰ 'ਚ ਸੀ, ਪਰ ਮੈਂ ਉਹਨੂੰ ਕੁਛ ਕਹਿ ਨਹੀਂ ਸਕਦਾ ਸੀ ਕਿਉਂਕਿ ਉਹ ਫਕੀਰ ਸੀ। ਫਿਰ ਉਹਨੇ ਜਦ ਸ਼ਹਿਜ਼ਾਦਾ ਖੁਸਰੋ ਨੇ, ਉਹਦੇ ਬੇਟੇ ਦਾ ਨਾਂ ਖੁਸਰੋ ਸੀ, ਉਹਨੇ ਬਗਾਵਤ ਕਰਤੀ ਆਪਦੇ ਬਾਪ ਦੇ ਵਿਰੁੱਧ। ਉਹ ਇੱਥੇ ਗੋਇੰਦਵਾਲ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਆਸ਼ੀਰਵਾਦ ਦਿੱਤਾ। ਕਹਿੰਦਾ ਜਦੋਂ ਉਹਨੂੰ ਸ਼ਹਿਜ਼ਾਦਾ ਖੁਸਰੋ ਨੇ ਆਸ਼ੀਰਵਾਦ ਦਿੱਤਾ, ਹੁਣ ਮੈਨੂੰ ਮੌਕਾ ਮਿਲ ਗਿਆ, ਫਿਰ ਮੈਂ ਇਹਨੂੰ ਸ਼ਹੀਦ ਕਰ ਲਿਆ, ਮਤਲਬ ਕਤਲ ਕਰਿਆ ਉਹਨੇ ਤਾਂ ਆਪਦੇ ਵੱਲੋਂ ਕਹਿ ਸਜ਼ਾ ਦਿੱਤੀ ਹੈ। ਫਿਰ ਇਹ ਸਜ਼ਾ ਕਿਸੇ ਹਿੰਦੂਆਂ ਨੂੰ ਰਾਖੀ ਵਾਸਤੇ ਸੀ, ਇਹ ਮੁਸਲਮਾਨ ਨੇ ਮੁਸਲਮਾਨ ਦੇ ਉਲਟ ਸਜ਼ਾ ਦਿੱਤੀ ਹੈ ਕਿ ਨਹੀਂ? ਸੋ ਸਜ਼ਾ ਕਿਹਨੇ ਦਿੱਤੀ? ਸੱਤਾ ਨੇ, ਹਿੰਦੂ ਦੀ ਸੱਤਾ ਨੇ ਉਹਦੇ ਉਲਟ ਬੋਲਣ ਵਾਲੇ ਦੇ ਖਿਲਾਫ ਦਿੱਤੀ ਹੈ ਸਜ਼ਾ। ਉਹ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ। ਇੱਥੇ ਇੱਕ ਪਾਸੇ ਉਹਦੇ ਉਲਟ ਬੋਲਣ ਵਾਲਾ ਉਹਦਾ ਖੁਦ ਬੇਟਾ ਸੀ, ਮੁਸਲਮਾਨ ਸੀ, ਦੂਜੇ ਪਾਸੇ ਉਹਨੂੰ ਹੱਲਾਸ਼ੇਰੀ ਦੇਣ ਵਾਲਾ, ਆਸ਼ੀਰਵਾਦ ਦੇਣ ਵਾਲਾ ਇੱਕ ਸਿੱਖ ਸੀ। ਇਹ ਸਮਝੀ। ਇਸ ਤੋਂ ਅੱਗੇ ਜਿਹੜਾ ਹੈਗਾ ਦਸਵੇਂ ਪਾਤਸ਼ਾਹ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪਹਿਲੀ ਲੜਾਈ ਹੋਈ ਉਹ ਭੰਗਾਣੀ ਦਾ ਯੁੱਧ ਸੀ। ਉਸ ਭੰਗਾਣੀ ਦਾ ਯੁੱਧ ਜਿਹੜਾ ਸੀ ਉਹ ਹਿੰਦੂ ਰਾਜਿਆਂ ਦੇ ਖਿਲਾਫ ਸੀ। ਹਿੰਦੂ ਰਾਜੇ ਨੇ ਹਮਲਾ ਕਰਿਆ ਸੀ ਤੇ ਉਹਦੇ ਵਿੱਚ ਪੀਰ ਬੁੱਧੂ ਸ਼ਾਹ ਦੇ ਪੰਜ ਬੇਟੇ ਸ਼ਹੀਦ ਹੋਏ ਸੀ। ਪੀਰ ਬੁੱਧੂ ਸ਼ਾਹ ਮੁਸਲਮਾਨ ਸੀ।
ਪੰਜ ਸੌ ਪਠਾਨ ਭਰਤੀ ਕਰਿਆ ਸੀ, ਉਹ ਭੱਜ ਗਏ ਸੀ। ਇਹ ਹਿੰਦੂ ਮੁਸਲਮਾਨਾਂ ਦੀ ਲੜਾਈ, ਇਹ ਤਾਂ ਹਿੰਦੂਆਂ ਨੇ ਹਮਲਾ ਕਰਿਆ ਹੋਇਆ ਸੀ। ਫਿਰ ਜਦ ਗੁਰੂ ਸਾਹਿਬ ਨੂੰ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਨ ਵਾਸਤੇ ਕਿਹਾ, ਉਦੋਂ ਮੁਸਲਮਾਨਾਂ ਦਾ ਕੁਰਾਨ ਸ਼ਰੀਫ ਲੈ ਕੇ ਦਸਤਖਤ ਔਰੰਗਜ਼ੇਬ ਦੇ ਲੈ ਕੇ ਨਾਲ ਗਿਆ ਗਏ ਤੇ ਅੱਗੇ ਹਿੰਦੂ ਲੱਗੇ, ਬ੍ਰਾਹਮਣ ਲੱਗੇ, ਗਊਆਂ ਨੂੰ ਅੱਗੇ ਲਾ ਕੇ ਕਿ ਜਨਾਬ ਤੁਸੀਂ ਇਹ ਛੱਡ ਦਿਓ, ਤੇ ਤੁਹਾਨੂੰ ਅਸੀਂ ਰਸਤਾ ਦਿੰਦੇ ਹਾਂ, ਇਹ ਖਾਲੀ ਕਰ ਦਿਓ ਕਿਲ੍ਹਾ। ਇਹ ਲੜਾਈ ਫਿਰ ਕਿਹਦੀ ਸੀ? ਹਿੰਦੂ ਤੇ ਮੁਸਲਮਾਨ ਤਾਂ ਇਕੱਠੇ ਹੋ ਕੇ ਗਏ ਨੇ ਧੋਖਾ ਦੇਣ ਵਾਸਤੇ। ਫਿਰ ਪਰਿਵਾਰ ਵਿਛੋੜਾ ਸੁਣਿਆ ਨਾ ਨਾਮ ਸਾਰਿਆਂ ਨੇ, ਪਰਿਵਾਰ ਵਿਛੋੜੇ ਤੇ ਵੱਖ-ਵੱਖ ਹੋ ਗਏ। ਉਸ ਤੋਂ ਬਾਅਦ ਗੁਰੂ ਸਾਹਿਬ ਜਿਹੜਾ ਉੱਥੋਂ ਜਾਂਦੇ ਨੇ ਕੋਟਲਾ ਨਿਹੰਗ, ਭੱਠਾ ਸਾਹਿਬ ਗੁਰਦੁਆਰਾ ਜਿੱਥੇ ਕੋਟਲਾ ਨਿਹੰਗ ਦੇ ਵਿੱਚੋਂ ਜਿਹੜਾ ਕੋਟਲਾ ਨਿਹੰਗ ਉਹਨੂੰ ਕਹਿੰਦੇ ਨੇ, ਉਹ ਮੁਸਲਮਾਨ ਅਹਿਲਕਾਰ ਦੀ ਹਵੇਲੀ ਸੀ। ਮੁਸਲਮਾਨ ਸੂਬੇ ਦਾ ਉਹ ਅਹਿਲਕਾਰ ਸੀ। ਉਹਨਾਂ ਨੇ ਰਾਤ ਨੂੰ ਰੱਖਿਆ, ਸਵੇਰੇ ਤਿੰਨ ਕੁ ਵਜੇ ਚਲੇ ਗਈਆਂ ਸੰਗਤਾਂ ਸਾਰੀਆਂ, ਉਹਨੇ ਸਾਰੀ ਹਵੇਲੀ ਸਾਫ਼ ਕਰੀ, ਉਹਨੂੰ ਪਤਾ ਸੀ ਵੀ ਇਹ ਆਉਣਗੇ। ਪਰ ਇੱਕ ਭਾਈ ਬਚਿੱਤਰ ਸਿੰਘ ਸ਼ਾਇਦ ਉਹਨਾਂ ਦਾ ਨਾਮ ਸੀ, ਉਹ ਜ਼ਿਆਦਾ ਫੱਟੜ ਸੀਗੇ, ਉਹਦੇ ਕਮਰੇ 'ਚ ਨੇ, ਤੇ ਉਹ ਜਦ ਆਏ ਦੇਖਣ ਵਾਲੇ, ਉਹਨੇ ਆਪਦੀ ਬੇਟੀ ਅੰਦਰ ਭੇਜਤੀ ਤੇ ਬਾਹਰੋਂ ਜਿੰਦਾ ਲਾਤਾ। ਜਦ ਉਹ ਕਹਿਣ ਉਹਨੇ ਆਖਿਆ ਇਹ ਕੀ? ਕਹਿੰਦੀ ਮੇਰੀ ਬੇਟੀ ਦਾ ਕੱਲ੍ਹ ਹੀ ਨਿਕਾਹ ਹੋਇਆ, ਉਹ ਆਪਦੇ ਖਾਵੰਦ ਨਾਲ ਹੈ, ਆਖੋ ਤਾਂ ਮੈਂ ਖੋਲ ਦਿੰਦਾ। ਕਹਿੰਦਾ ਨਹੀਂ ਰਹਿਣ ਦਿਓ, ਇਹ ਰਾਜਾ ਨੇ ਵਰਗੇ ਨਹੀਂ ਸੀ ਵੀ ਰੋਟੀ ਬੇਟੀ ਦੀ ਵੀ ਆਹ ਹਾਲ ਕਰਨਾ। ਉਹਨੇ ਕਿਹਾ ਨਹੀਂ ਜੀ ਮੈਂ ਖੋਲ, ਕਹਿੰਦਾ ਨਹੀਂ ਰਹਿਣ ਦੇ। ਚਲੇ ਗਏ ਦੇਖ ਕੇ ਵੀ ਕੁਛ ਨਹੀਂ ਹੈ। ਉਹ ਕੁੜੀ ਨੇ ਸਾਰੀ ਉਮਰ ਵਿਆਹ ਨਹੀਂ ਕਰਾਇਆ। ਜਦ ਬਾਪ ਨੇ ਕਿਹਾ ਉਹ ਸ਼ਹੀਦ, ਉਹ ਸਿੰਘ ਤਾਂ ਸ਼ਹੀਦ ਹੋ ਗਿਆ, ਨਹੀਂ ਟਾਪ ਝੱਲੀ ਉਹਨੇ ਜ਼ਖਮਾਂ ਦੀ, ਪਰ ਉਹ ਕਹਿੰਦੀ ਤੁਸੀਂ ਕਹਿਤਾ ਵੀ ਨਿਕਾਹ ਹੋ ਗਿਆ, ਬਸ ਮੇਰਾ ਹੋ ਗਿਆ। ਫਿਰ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਖਬਰੀ ਕਿਹਨੇ ਕਰੀ? ਗੰਗੂ ਬ੍ਰਾਹਮਣ ਨੇ। ਉੱਥੇ ਜੰਮਦੀਆਂ ਸੂਲਾਂ ਦੇ ਤਿੱਖੇ ਮੂੰਹ ਹੁੰਦੇ, ਉਹ ਕਿਹਨੇ ਕਿਹਾ? ਸੁੱਚਾ ਨੰਦ ਨੇ। ਕੌਣ ਸੀਗੇ ਉਹ? ਉੱਥੇ ਹਾਅ ਦਾ ਨਾਰਾ, ਹਾਅ ਦਾ ਨਾਰਾ ਕਿਹਨੇ ਮਾਰਿਆ? ਸ਼ੇਰ ਖਾਨ ਨੇ, ਮੁਹੰਮਦ ਸ਼ੇਰ ਖਾਨ, ਨਵਾਬ ਨੇ, ਮਲੇਰਕੋਟਲੇ ਦੇ। ਉਹ ਕੌਣ ਸੀ? ਉਹ ਮੁਸਲਮਾਨ, ਠੀਕ ਹੈ ਨਾ। ਫਿਰ ਉਹਨਾਂ ਨੂੰ ਦੁੱਧ ਦੇਣ ਵਾਸਤੇ ਮੋਤੀ ਮਹਿਰਾ ਜਾਂਦਾ ਸੀ, ਤੇ ਮੋਤੀ ਮਹਿਰਾ ਤਾਂ ਵਿਚਾਰਾ ਸੋ ਕਾਲਡ ਨੀਵੀਆਂ ਜਾਤਾਂ ਦਾ ਸੀ, ਉਹਨੂੰ ਪਤਾ ਮੇਰਾ ਸਨ ਬੱਚਾ ਕਹਾਣੀ ਪੀੜਿਆ ਜਾਏਗਾ। ਮਾਂ ਬਾਲੀਆਂ ਫੜਾ ਦਿੰਦੀ ਹੈ ਵੀ ਕੋਈ ਨਹੀਂ ਉਹਨਾਂ ਨੂੰ ਦੇ ਦਿਓ, ਤੈਨੂੰ ਲੰਘਣ ਦੇ ਦੇਣਗੇ। ਰੋਜ਼ ਦੁੱਧ ਲੈ ਕੇ ਜਾਂਦਾ ਰਿਹਾ। ਉਹਦੀ ਸ਼ਹੀਦੀ ਛੋਟੀ। ਹੁਣ ਤਾਂ ਤੁਸੀਂ ਹਿੰਦੂ ਹਿੰਦੂ ਨਹੀਂ ਮੰਨਦੇ, ਸਿੱਖ ਸਿੱਖ ਨਹੀਂ ਮੰਨਦੇ, ਹੁਣ ਤਾਂ ਤੁਸੀਂ ਕੋਈ ਵੀ ਨਹੀਂ ਮੰਨਦੇ।
ਕਿਉਂਕਿ ਦੋਨੇ ਨਹੀਂ ਮੰਨਦੇ, ਵੋਟ ਲੈਣ ਵਾਸਤੇ ਦੋਨੇ ਤਿਆਰ ਨੇ, ਉਂਝ ਨਹੀਂ ਮੰਨਦੇ। ਫਿਰ ਜਦ ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਸੀ, ਮੁਸਲਮਾਨ ਫੌਜਾਂ ਤੋਂ ਕੱਢਣ ਵਾਲੇ ਕੌਣ ਸੀਗੇ? ਗਨੀ ਖਾਂ ਤੇ ਨਬੀ ਖਾਂ ਕੌਣ ਸੀਗੇ? ਸੋ ਇਸ ਕਰਕੇ ਇਹ ਜਿਹੜੇ ਭੁਲੇਖੇ ਨੇ, ਇਹ ਜਿਹੜਾ ਲੋਕਾਂ ਨੂੰ ਭੁਲੇਖਾ ਪਾਉਣਾ ਹੈ ਵੀ ਉਹ ਤਾਂ ਜੀ ਹਿੰਦੂਆਂ ਦੇ ਵਾ, ਇਹ ਆਰ ਐਸ ਦਾ ਤਾਂ ਟੱਕੇ ਕਢਾਵਾਂ ਪਈਆਂ ਨੇ ਕਿਤਾਬਾਂ ਵੀ ਗੁਰੂ ਗੋਬਿੰਦ ਸਿੰਘ ਜੀ, ਬਲਕਿ ਉਹ ਤਾਂ ਇਹ ਕਹਿੰਦੇ ਨੇ ਵੀ ਗੁਰੂ ਤੇਗ ਬਹਾਦਰ ਸ਼ਹੀਦੀ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਕਹਿ ਗਏ ਵੀ ਹਿੰਦੂਆਂ ਦੀ ਰਾਖੀ ਲਈ ਤੂੰ ਆਪਦੀ ਜਾਨ ਵਾਰ ਦੇਣੀ ਹੈ। ਮੈਂ ਤਾਂ ਕਿਤੇ ਪੜ੍ਹਿਆ ਨਹੀਂ ਇਹੀ ਜਿਹੀ ਗੱਲ, ਉਹਨਾਂ ਨੇ ਪਤਾ ਨਹੀਂ ਕਿੱਥੋਂ ਬਣਾ ਬਣਾ ਲਈ। ਸੋ ਇਸ ਕਰਕੇ ਆਪਾਂ ਇਹ ਸਮਝੀਏ, ਰਵਨੀਤ ਬਿੱਟੂ ਨੇ ਸਿੱਖੀ ਦੇ ਸਿਧਾਂਤ ਦੇ ਉੱਤੇ ਵੀ, ਸਿੱਖੀ ਦੇ ਇਤਿਹਾਸ ਦੇ ਉੱਤੇ ਵੀ ਗਲਤ ਬਿਆਨੀ ਕਰਕੇ ਸਦਨ ਦੇ ਵਿੱਚ ਦੁਨੀਆ ਨੂੰ ਗੁੰਮਰਾਹ ਕਰਿਆ, ਲੋਕਾਂ ਨੂੰ ਗੁੰਮਰਾਹ ਕਰਿਆ, ਸੰਸਦ ਨੂੰ ਵੀ ਗੁੰਮਰਾਹ ਕਰਿਆ। ਤੇ ਸਿੱਖਾਂ ਨੂੰ ਉਰੇ ਜਦੋਂ ਪੰਜਾਬ ਚ ਆਵੇ ਚਾਹੀਦਾ ਪੁੱਛਣਾ ਉਹਨੂੰ ਵੀ ਆਹ ਵੀ ਜਿੱਦੇ ਜਵਾਬ ਇਸ ਗੱਲ ਦਾ, ਇਹ ਥੋੜਾ ਵੀ ਜੋ ਮਰਜ਼ੀ ਕਹਦੇ। ਦੁਨੀਆ ਦੇ ਵਿੱਚ ਸਿੱਖ ਮਸ਼ਹੂਰ ਨੇ ਵੀ ਜਿੱਥੇ ਕੋਈ ਆਫਤ ਆ ਪਈ ਸਭ ਤੋਂ ਪਹਿਲਾਂ ਛਾਤੀ ਕੱਢ ਕੇ ਗਏ। ਠੀਕ ਹੈ, ਮਾੜੇ ਬੰਦੇ ਵੀ ਹੁੰਦੇ ਨੇ, ਹਰੇਕ ਕੌਮ ਚ ਨੇ। ਜਿਹਦੇ ਦਿੱਲੀ ਚ ਸਿਲੰਡਰ ਵੰਡਦੇ ਸੀ ਇਹ, ਉਹਦੇ ਭਾਵੇਂ ਰਵਨੀਤ ਬਿੱਟੂ ਅਜੇ ਰਲਿਆ ਨਹੀਂ ਸੀ bjp ਚ, ਪਰ ਉਹਨਾਂ ਦਾ ਏਜੰਟ ਤਾਂ ਹੈਗਾ ਹੀ ਸੀ, ਕਿਉਂਕਿ ਉਹ ਤਾਂ amit shah ਜੀ ਕਹਿ ਗਏ ਵੀ ਮੈਂ ਬਿੱਟੂ ਤਾਂ ਮੇਰਾ ਪੰਜ ਸਾਲ ਤੋਂ ਦੋਸਤ ਹੈ। ਤੇ ਉਹਦੇ ਸਿੱਖ ਮੁੰਡੇ ਆਪਦੇ ਸਿਰਾਂ ਤੇ ਆਕਸੀਜਨ ਦੇ ਸਿਲੰਡਰ ਚੁੱਕ ਕੇ ਲੈ ਕੇ ਜਾ ਰਹੇ ਸੀ, ਜਿੱਦੇ ਇਹਨਾਂ ਦੇ ਕਈ ਅਧਿਕਾਰੀ ਉੱਥੇ ਉਹਨਾਂ ਦੇ ਕੋਲ ਜਾਣ ਨੂੰ ਮਾਂ ਬਾਪ ਭੈਣ ਭਾਈ ਨਹੀਂ ਜਾਣ ਨੂੰ ਤਿਆਰ ਸੀਗੇ ਕਰੋਨਾ ਦੇ ਮਰੀਜ਼ ਦੇ ਕੋਲੇ। ਤੇ ਉਹਨਾਂ ਨੇ ਕਿਸੇ ਨੂੰ ਕਿਹਾ ਵੀ ਇਹ ਮੁਸਲਮਾਨ ਹੈ, ਇਹ ਸਿੱਖ ਹੈ, ਇਹ ਹਿੰਦੂ ਹੈ, ਅਸੀਂ ਨਹੀਂ ਦੇਣਾ। ਪਰ ਉਹਨੇ ਹੀ ਹਿੰਦੂਆਂ ਨੇ ਜਿਨ੍ਹਾਂ ਨੇ ਕਤਲ ਕਰਿਆ ਸੀ ਉਹਨਾਂ ਦਾ, ਉਹਨਾਂ ਨੂੰ ਵੀ ਸਿਲੰਡਰ ਦਿੱਤੇ ਨੇ। ਚੁਰਾਸੀ 'ਚ ਕੀ ਹੋਇਆ ਸੀ? ਟੈਨਾ ਪਾ ਪਾ ਕੇ ਸਾਰੇ ਸੀ, ਕਤਲੇਆਮ ਹੋਇਆ ਸੀ, ਪਰ ਸਿੱਖ ਨੌਜਵਾਨਾਂ ਨੇ ਇਹ ਠੀਕ ਹੈ, ਉਹ ਕਤਲੇਆਮ ਨੂੰ ਨਹੀਂ ਭੁੱਲੇ, ਸਜ਼ਾ ਨਹੀਂ ਕਿਸੇ ਨੂੰ, ਆਕਸੀਜਨ ਦੇਣ ਵੇਲੇ ਕੋਈ ਨਾ ਨਹੀਂ। ਜੇ ਹੋਈ ਹੋਵੇ ਤਾਂ ਮੈਨੂੰ ਦੱਸੋ ਕੀ ਗੱਲਾਂ ਕਰਦੇ ਨੇ ਇਹ। ਇਹ ਮੰਦਿਰ 'ਚ ਪ੍ਰਸ਼ਾਦ ਦੇਣ ਵੇਲੇ ਬੰਦੇ ਦਾ ਸਿਰ ਲਾਉਣ ਨੂੰ ਤਿਆਰ ਹੋ ਜਾਂਦੇ ਨੇ। ਹੱਦ ਹੈ, ਤੁਸੀਂ ਤੁਸੀਂ ਪੁੱਠੀਆਂ ਗੱਲਾਂ ਕਰਦੇ ਹੋ। ਸਾਡਾ ਸਮਾਜ ਦੇ ਵਿੱਚ ਵੰਨ ਸੁਵੰਨਤਾ ਕੁਦਰਤ ਨੇ ਦਿੱਤੀ ਹੈ, ਸਾਰੇ ਇਕੱਠੇ ਰਹਿਣ ਵਾਲੇ ਨੇ, ਔਰ ਸਿੱਖ ਧਰਮ ਤਾਂ ਸਭ ਨੂੰ ਇਕੱਠੇ ਰਹਿੰਦਾ। ਅਹ ਗੱਲ ਹੀ ਇਹੀ ਕਹਿੰਦਾ, ਕਹਿੰਦਾ ਹੋਏ ਇਕੱਤਰ ਮੇਰੋ ਮੇਰੇ ਭਾਈ, ਉਹ ਤਾਂ ਇਕੱਠੇ ਕਰਦਾ ਸਭ ਨੂੰ। ਸਿੱਖ ਧਰਮ ਤਾਂ ਕਿਸੇ 'ਚ ਕੋਈ ਫਰਕ ਹੀ ਨਹੀਂ ਦੇਖਦਾ। ਹਾਂ, ਕਰਮਕਾਂਡ ਦੇ ਡਟ ਕੇ ਵਿਰੁੱਧ ਹੈ। ਸੋ ਉਹ ਕਹਿੰਦਾ ਸਿੱਖ ਗੁਰਾਂ ਨੇ ਕੁਰਬਾਨੀ ਦਿੱਤੀ। ਸਿੱਖ, ਮੈਨੂੰ ਲੱਗਦਾ ਰਵਨੀਤ ਬਿੱਟੂ ਨੇ ਨਾ ਕਦੇ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ, ਸ਼ਾਇਦ ਉਹਨੂੰ ਪੜ੍ਹਨਾ ਘੱਟ ਹੀ ਆਉਂਦਾ ਹੋਵੇ, ਪੜ੍ਹ ਲੈਣਾ ਹੋਰ ਗੱਲ ਹੈ। ਇੱਕ ਤਾਂ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਇੰਨਾ ਸੌਖਾ ਨਹੀਂ ਹੈ, ਦੂਜੀ ਵਾਰ ਸਮਝਣਾ ਹੋਰ ਔਖਾ ਹੈ। ਤੇ ਉਹਨੇ ਕਦੇ ਸੋਚਿਆ ਨਹੀਂ ਵੀ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਨਾ, ਇਹਦੇ 'ਚ ਸਭ ਤੋਂ ਜ਼ਿਆਦਾ ਹਿੰਦੂ ਧਰਮ ਦੀਆਂ ਜਿਹੜੀਆਂ ਕੁਰੀਤੀਆਂ ਨੇ ਜਾਂ ਪੂਜਾ ਪਾਠ ਹੋਰ ਜੋ ਵੀ ਕਰਮ ਕਾਂਡ ਹੈ, ਉਹਦੇ ਬਾਰੇ ਆ ਸਾਰਾ ਕੁਛ। ਇਹ ਕਹਿੰਦਾ ਵੀ ਇਹ ਤਾਂ ਉਹ ਰੱਖਿਆ ਕਰਦੇ ਸੀ। ਉਹ ਦਿੱਲੀ ਦੇ ਹੁਕਮਰਾਨ ਦੇ, ਹੁਣ ਮੈਂ ਜਿਹੜੀ ਆਪਦੀ ਗੱਲ ਕਹਿਣੀ ਚਾਹੁੰਦਾ, ਦਿੱਲੀ ਦਾ ਹੁਕਮਰਾਨ ਜਦ ਇੱਕ ਦੂਜੇ ਧਰਮ ਦੇ ਲੋਕਾਂ ਨੂੰ ਆਪਦੀ ਸੱਤਾ ਦੇ ਸਹਾਰੇ ਉਹਨਾਂ ਦੇ ਧਰਮ ਕਰਮ 'ਚ ਦਖਲਅੰਦਾਜ਼ੀ ਕਰਦਾ ਹੈ, ਉਦੋਂ ਸਿੱਖੀ ਕੰਧ ਬਣ ਕੇ ਖੜਦੀ ਆ ਵਿਚਾਲੇ। ਜਦੋਂ ਹੁਕਮਰਾਨ ਮੁਸਲਮਾਨ ਸੀ, ਪੀੜਤ ਕੋਈ ਹੋਰ ਧਿਰ ਸੀ, ਸੋ ਕਾਲਡ ਹਿੰਦੂ ਸੀਗੇ, ਉਦੋਂ ਮੇਰੇ ਗੁਰੂ ਖੜੇ ਹੋਏ ਵਿਚਾਲੇ, ਕੋਈ ਗੱਲ ਨਹੀਂ, ਸੀਸ ਦਿੱਤਾ। ਅੱਜ ਹੁਕਮਰਾਨ ਕੋਈ ਹੋਰ ਹੈ, ਅੱਜ ਪੀੜਤ ਕੋਈ ਹੋਰ ਹੈ, ਅੱਜ ਫਿਰ ਸਿੱਖਾਂ ਨੂੰ ਉੱਥੇ ਖੜਨਾ ਪਊਗਾ। ਔਰ ਸਿੱਖ ਖੜੇ ਵੀ ਨੇ। ਸ਼ਹੀਨ ਬਾਗ ਦੇ ਵਿੱਚ ਇੱਕ ਨਿਹੰਗ ਸਿੰਘ ਤਲਵਾਰ ਲੈ ਕੇ ਖੜ ਗਿਆ। ਉਹਨੂੰ ਪਤਾ ਵੀ ਮੈਂ ਕੋਈ ਇਕੱਲਾ ਨਿਹੰਗ ਸਿੰਘ ਭਾਰਤੀ ਫੌਜ ਨੂੰ ਤਾਂ ਕੋਈ ਨਹੀਂ ਕਰ ਸਕਦਾ, ਪਰ ਉਹਦਾ ਹੌਸਲਾ ਦੇਖੋ, ਕਿਉਂਕਿ ਉਹ ਸਿੱਖੀ ਦਾ ਸਪਿਰਿਟ ਹੈ ਉਹਦੇ ਚ। ਕਹਿੰਦਾ ਲਾਓ ਵੀ ਇਹਨਾਂ ਲਾਓ ਹੱਥ। ਹੁਣ ਇੱਕ ਹੋਰ ਉਦਾਹਰਨ ਦੇ ਕੇ ਗੱਲ ਖਤਮ ਕਰ ਰਿਹਾ ਆਪਣੀ। ਇਹ ਗੱਲਾਂ ਰੋਜ਼ ਮੁਸਲਮਾਨ ਮੁਸਲਮਾਨ ਕਰੀ ਜਾਂਦੇ ਨੇ। ਪਰਸੋਂ ਮੈਂ ਨਾ ਆਪਦੇ ਵਾਲ ਵੂਲ ਦੇ ਕਟਾਉਣ ਗਿਆ, ਹਾਲਾਂਕਿ ਉਹ ਬੰਦਾ ਵਧੀਆ ਨਹੀਂ ਹੈ, ਉਹ ਮੁਸਲਮਾਨ ਦੀ ਦੁਕਾਨ ਸੀ, ਮਾੜਾ ਬੰਦਾ ਉਹ। ਉਹਦੇ ਨਾਲ ਦੂਜਾ ਬੰਦਾ ਕੋਈ ਗੱਲ ਕਰ ਰਿਹਾ ਸੀ ਤੇ ਉਹਦੀਆਂ ਦੋ ਬੇਟੀਆਂ ਦੇ ਰਿਸ਼ਤੇ ਦੀ ਗੱਲ ਕਰ ਰਹੇ ਸੀ। ਉਹ ਕਹਿੰਦਾ ਚੰਡੀਗੜ੍ਹ ਜਾਂ ਪੰਜਾਬ ਦਾ ਲੜਕਾ ਹੋਵੇ, ਯੂਪੀ ਦਾ ਨਹੀਂ ਚਾਹੀਦਾ। ਉਹ ਦੂਜਾ ਪੁੱਛਦਾ, ਵਿਚੋਲਾ ਬੰਦਾ ਸੀ ਜਿਹੜਾ, ਵੀ ਯੂਪੀ ਦਾ ਕਿਉਂ ਨਹੀਂ? ਕਹਿੰਦਾ ਨਹੀਂ ਚਾਹੀਦਾ, ਤੁਹਾਨੂੰ ਪਤਾ ਹੀ ਹੈ। ਇਹ ਤੋਂ ਕੀ ਪਤਾ ਲੱਗਦਾ ਵੀ ਮੁਸਲਮਾਨ ਯੂਪੀ ਚ ਆਪਦੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਹੇ, ਗਿਣਤੀ ਉੱਥੇ ਜ਼ਿਆਦਾ। ਸੋ ਇਸ ਕਰਕੇ ਇਹ ਜਿਹੜਾ ਲੋਕਾਂ ਦੇ ਵਿੱਚ ਪਾੜਾ ਪਾਉਣਾ ਹੈ, ਦੋ ਭਰਾਵਾਂ ਦੇ ਵਿੱਚ ਪਾੜਾ ਪਾਉਣਾ ਹੈ, ਦੋ ਇਨਸਾਨਾਂ ਦੇ ਵਿੱਚ ਪਾੜਾ ਪਾਉਣਾ ਹੈ, ਇਹ ਪਾੜਾ ਤੁਸੀਂ ਆਪਦਾ ਆਪਦਾ ਧਰਮ ਮੰਨੋ, ਤੁਹਾਨੂੰ ਕੌਣ ਰੋਕਦਾ? ਹਰ ਇੱਕ ਨੂੰ ਆਪਦਾ ਧਰਮ ਮੰਨਣ ਦੀ ਇਜਾਜ਼ਤ ਹੈ, ਖੁੱਲ੍ਹਾ ਹੈ। ਅੱਜ ਕੰਜਕਾਂ ਸੀਗੀਆਂ, ਮੈਂ ਕਿਤੇ ਲੈਕਚਰ ਦੇਣ ਜਾਣਾ ਸੀ, ਮੇਰੀ ਬੀਵੀ ਸਵੇਰੇ ਸਵੇਰੇ ਉੱਠੀ ਵੀ ਮੈਂ ਕੰਜਕਾਂ ਮਨਾ ਕੇ ਤੁਹਾਨੂੰ ਰੋਟੀ ਖਿਲਾ ਕੇ ਤੋਰਨਾ। ਕੰਜਕਾਂ ਤੋਂ ਬਿਨਾਂ ਉਹਨੇ ਰੋਟੀ ਨਹੀਂ ਖਿਲਾਣੀ ਮੈਨੂੰ, ਮੈਨੂੰ ਬਿਨਾਂ ਰੋਟੀ ਖਿਲਾਓ ਬਾਹਰ ਜਾਣਾ, ਮੇਰਾ ਬਾਹਰ ਜਾਣਾ ਬਰਦਾਸ਼ਤ ਨਹੀਂ ਕਰਦੀ। ਇਸ ਕਰਕੇ ਸਵੇਰੇ ਚਾਰ ਵਜੇ ਉੱਠੀ। ਕੰਜਕਾਂ ਤਾਂ ਹਿੰਦੂ ਹੀ ਮਨਾਉਂਦੇ ਨੇ, ਮੈਨੂੰ ਕੌਣ ਰੋਕਦਾ ਇਸ ਗੱਲ ਤੋਂ ਵੀ ਮੇਰੀ ਬੀਵੀ ਕੰਜਕਾਂ ਨਾ ਮਨਾਵੇ, ਮੇਰੀ ਬੀਵੀ ਕੜਾਹ ਚਨੇ ਨਾ ਵੰਡੇ। ਅਸੀਂ ਤਾਂ ਸਾਡੇ ਸਾਹਮਣੇ ਸਰਦਾਰਾਂ ਦਾ ਘਰ, ਉਹਨਾਂ ਦੇ ਵੀ ਭੇਜਦੇ ਹਾਂ। ਸੋ ਇਹ ਐ ਨਹੀਂ ਹੁੰਦਾ, ਇਹ ਭਾਈਚਾਰਾ ਸਾਡਾ, ਧਰਮ ਸਾਡਾ ਆਪਣਾ ਆਪਣਾ ਹੈ, ਸਾਡੇ ਤੌਰ ਤਰੀਕੇ ਆਪਣੇ ਆਪਣੇ ਨੇ। ਸਿੱਖ ਆਨੰਦ ਕਾਰਜ ਕਰਦੇ ਨੇ, ਹਿੰਦੂ ਲਾਵਾਂ ਫੇਰੇ ਹਵਨ ਕਰਕੇ ਕਰਦੇ ਨੇ। ਕਿੰਨੇ ਹਿੰਦੂ ਨੇ ਜਿਹੜੇ ਉਹ ਆਨੰਦ ਕਾਰਜ ਵੀ ਕਰਦੇ ਨੇ। ਆ ਖੱਤਰੀਆਂ ਦੇ ਵਿੱਚ ਬਹੁਤ ਸਾਰੇ ਹਿੰਦੂ ਨੇ ਜਿਹੜੇ ਆਨੰਦ ਕਾਰਜ ਕਰਦੇ ਨੇ, ਹੈਗੇ ਹਿੰਦੂ, ਅਰੋੜੇ ਖੱਤਰੀ ਹੋਰ ਮੈਂ ਦੇਖੇ ਨੇ ਆਪ। ਤੇ ਇਸ ਕਰਕੇ ਸਾਡਾ ਐਡਾ ਵੱਡਾ ਵੰਡ ਨਹੀਂ ਹੈ। ਇਹ ਠੀਕ ਹੈ, ਵਿੱਚ ਮਾੜੇ ਬੰਦੇ ਹਿੰਦੂਆਂ 'ਚ ਵੀ ਹੈਗੇ, ਸਿੱਖਾਂ 'ਚ ਵੀ ਹੈਗੇ, ਮੁਸਲਮਾਨਾਂ 'ਚ ਵੀ ਹੈਗੇ, ਠੱਗ ਚੋਰ ਵੀ ਹੈਗੇ, ਹਰ ਕੌਮ 'ਚ ਨੇ। ਕਿਹੜੀ ਕੌਮ ਹੈ ਦੁਨੀਆ ਦੀ ਜਿਹਦੇ ਵਿੱਚ ਵੰਨ ਸਵੰਨੇ ਲੋਕ ਨਹੀਂ ਹੈਗੇ ਔਰ ਭਾਂਤ ਭਾਂਤ ਦੇ, ਕੋਈ ਚੰਗੇ ਕੋਈ ਮਾੜੇ।
ਇਹ ਤਾਂ ਹਰੇਕ ਸਮਾਜ 'ਚ ਨੇ, ਹਰੇਕ ਘਰ 'ਚ ਨੇ, ਕੋਈ ਚੰਗਾ ਹੁੰਦਾ ਕੋਈ ਮਾੜਾ ਹੁੰਦਾ। ਤੁਸੀਂ ਹਰੇਕ ਨੂੰ ਇੱਕ ਰੱਸੇ ਕਿਵੇਂ ਵੱਟ ਦੋਗੇ? ਇਸ ਕਰਕੇ ਵਕਤ ਵਕਫ ਬਿੱਲ ਦੇ ਵਿੱਚ ਇਹ ਜ਼ਿਆਦਤੀ ਹੈ, ਇਹ ਗਲਤ ਪਾਸ ਹੋਇਆ, ਤਾਕਤ ਦੇ ਨਾਲ ਪਾਸ ਹੋਇਆ, ਠੀਕ ਹੈ, ਤਾਕਤ ਦੇ ਨਾਲ ਪਾਸ ਕਰਿਆ ਗਿਆ। ਕਮੇਟੀ ਜਿਹੜੀ ਬਣੀ ਸੀ ਪਾਰਲੀਮੈਂਟ ਦੀ, ਉਹਦੀ ਗੱਲ ਨਹੀਂ ਸੁਣੀ ਗਈ ਵਿਰੋਧੀ ਉਹਨਾਂ ਦੀ। ਔਰ ਸਭ ਤੋਂ ਜ਼ਿਆਦਾ ਜਿਹੜੀ ਗੱਲ ਮੈਂ ਦੇਖੀ, ਤੇਰਾਂ ਐਮਪੀ ਮੁਸਲਮਾਨ ਸੀਗੇ, ਤੇਰਾਂ ਦੇ ਤੇਰਾਂ ਆਪੋਜੀਸ਼ਨ ਚੋਂ ਨੇ, ਉੱਧਰੋਂ ਕੋਈ ਵੀ ਨਹੀਂ। ਔਰ harsimrat badal ਨੇ ਗੱਲ ਕਹੀ ਹੈ। ਜਿਹੜਾ ਇਹਨਾਂ ਦਾ ਆਪ ਵਾਲਿਆਂ ਦਾ ਐਮਪੀ ਹੈ, ਉਹਨੂੰ ਵੀ ਮੈਂ ਸੁਣਿਆ, ਕੀ ਨਾਂ ਹੈ ਬਰਨਾਲੇ ਤੋਂ, ਮੀਤ ਹੇਅਰ, ਉਹਨੇ ਬੜੇ ਵਧੀਆ ਤਰੀਕੇ ਨਾਲ ਕਿਹਾ ਵੀ ਅਸੀਂ ਤਾਂ ਜਿਹੜਾ ਸਾਡਾ ਪੰਜਾਬ ਹੈ ਇਹ ਤਾਂ ਸਿੱਖਾਂ ਦੇ ਗੁਰੂਆਂ ਦੇ ਨਾਂ ਤੇ ਵਸਦਾ ਹੈ, ਪੰਜਾਬ ਤਾਂ ਭਾਈਚਾਰਾ ਹੈ। ਇੰਨੇ ਵਧੀਆ ਤਰੀਕੇ ਨਾਲ ਬੋਲਦਾ, ਬੋਲਦਾ ਬੜਾ ਸੋਬਰ ਹੈ। ਬੀਬੀ ਤਾਂ ਬੜੀ ਗੜਕ ਕੇ ਬੋਲਦੀ ਹੈ। ਉਹ ਜਿਹੜਾ ਹੈਗਾ ਮੀਤ ਹੇਅਰ, ਉਹ ਵੈਸੇ ਹੀ ਸੋਬਰ ਹੈ ਬੰਦਾ, ਉਹਦਾ ਬੋਲਣ ਦਾ ਤਰੀਕਾ ਉਹੀ ਹੈ, ਪਰ ਉਹ ਹੱਥ ਦੇ ਨਾਲ ਹੀ ਗੱਲ ਕਰਦਾ ਔਰ ਉਹਨੇ ਕਰੀ ਹੈ। ਸੰਜੇ ਸਿੰਘ ਇਹਨਾਂ ਦੇ ਬੋਲੇ, ਹਾਲਾਂਕਿ ਉਹ delhi ਤੋਂ ਨੇ, ਉਹਨੇ ਐਂ ਤਹਿ ਲਾਤੀ। ਤੁਸੀਂ ਸੁਣੋ ਕਿੱਡੇ ਕਿੱਡੇ ਉਹ ਝਾਅ ਸਾਹਿਬ ਬੋਲੇ, ਉਹਨਾਂ ਨੇ ਜੋ ਕੁਛ ਕਿਹਾ ਤੁਸੀਂ ਸੁਣਿਆ ਹੀ ਹੈ। ਇਮਰਾਨ ਬੋਲਿਆ, ਉਹਦਾ ਤੁਸੀਂ ਸੁਣ ਲਓ। ਤੁਸੀਂ ਕਿਹਦਾ ਕਿਹਦੀ ਗੱਲ ਕਰਦੇ ਹੋ? ਪੰਜਾਬ ਵਾਲੇ ਜਿਹੜੇ ਕਾਂਗਰਸ ਐਮਪੀ ਦੀ ਸੁਣ ਲਓ। ਹੁਣ ਜੇ ਬਿੱਟੂ ਉਧਰ ਜਾ ਕੇ ਉਹ ਕਹਿੰਦੇ ਵੀ ਜਿਹੜਾ ਨਵਾਂ ਨਵਾਂ ਉਹ ਹੁੰਦਾ ਨਾ ਬਦਲਦਾ ਧਰਮ, ਉਹ ਜ਼ਿਆਦਾ ਰੋਜ਼ੇ ਰੱਖਦਾ ਜ਼ੋਰ ਨਾਲ, ਉਹ ਜ਼ੋਰ ਨਾਲ ਰੋਜ਼ੇ ਰੱਖਣ ਦੀ ਗੱਲ ਕਰ ਰਿਹਾ, ਉਹਨੂੰ ਭੁਲੇਖਾ ਛੱਡ ਦੇਣਾ ਚਾਹੀਦਾ। ਉਹ ਪੰਜਾਬੀ ਹੈ ਕਿ ਉਹ ਜੋ ਕੁਛ ਕਰ ਰਿਹਾ ਉਹ ਪੰਜਾਬ ਦੇ ਹਿੱਤ 'ਚ ਨਹੀਂ ਹੈ। ਠੀਕ ਹੈ, ਉਹਨੂੰ ਤਾਕਤ ਦੇ ਵਾਸਤੇ ਉਹ ਬੈਠਾ ਹੈ, ਉਹਨੇ ਤਾਕਤ ਲੈਣੀ ਹੈ ਤੇ ਉਸੇ ਦਾ ਹੀ, ਕਿਉਂਕਿ ਉਹ ਤਾਂ ਉਹਨੂੰ ਕੁਛ ਮਿਲਣਾ ਨਹੀਂ ਸੀ। ਨਾ ਤਾਂ ਉਹ ਇੰਨਾ ਪੜ੍ਹਿਆ ਸਿਆਣਾ ਵੀ ਬਹੁਤ ਗਿਆਨ ਸੀ ਉਹਦੇ ਕੋਲੇ, ਨਾ ਉਹਦੀ ਕੋਈ ਕੁਰਬਾਨੀ ਸੀ ਪਹਿਲਾਂ, ਨਾ ਕੋਈ ਪਾਰਟੀ 'ਚ ਐਡਾ ਵੱਡਾ ਉਹਦਾ ਕੰਮ ਸੀ। ਉਹਨੂੰ ਤਿੰਨ ਵਾਰੀ ਐਮਪੀ ਤਾਂ ਬਣ ਗਿਆ ਕਿ ਉਹਦੇ ਦਾਦੇ ਦਾ ਇੱਥੋਂ ਬੜੀ ਵੱਡੀ ਕੰਟਰੀਬਿਊਸ਼ਨ ਮੰਨੀ ਜਾਂਦੀ ਸੀ। ਤੇ ਉਹ ਫਿਰ ਜਿਹੜਾ ਹੈ ਹੁਣ ਜੋ ਕਰ ਰਿਹਾ ਉਹ ਤੁਹਾਡੇ ਸਾਹਮਣੇ ਹੀ ਹੈ, ਉਹਦੇ ਬਹੁਤੀ ਉਹ ਕਹਿਣ ਦੀ ਗੱਲ ਨਹੀਂ ਹੈ। ਪਰ ਵਕਫ ਬਿੱਲ ਨੇ ਇਹ ਦਿਖਾਤਾ ਵੀ ਕੇਂਦਰ ਦੀ ਸਰਕਾਰ ਕਿਹੜੇ ਰਸਤੇ ਤੁਰੀ ਹੋਈ ਹੈ। ਹਾਂ, ਇਹਦਾ ਇੱਕ ਹਾਂ ਪੱਖੀ ਫਾਇਦਾ ਹੋਊਗਾ। ਪੰਜਾਬ ਦੀਆਂ ਤਿੰਨੇ ਪਾਰਟੀਆਂ ਨੇ ਵਿਰੋਧ ਕਰਕੇ ਦੱਸਤਾ ਵੀ ਹੋਰ ਜੋ ਮਰਜ਼ੀ ਹੋਵੇ, ਅਸੀਂ ਘੱਟ ਗਿਣਤੀਆਂ ਤੇ ਹਮਲੇ ਨਹੀਂ ਹੋਣ ਦੇਣੇ। ਹਾਲਾਂਕਿ ਇੱਥੇ ਪੰਜਾਬ ਸਰਕਾਰ ਤਾਂ ਉਹਦੇ ਲੋਕਾਂ ਤੇ ਹਮਲੇ ਕਰੀ ਜਾ ਰਹੀ ਹੈ, ਘੱਟ ਗਿਣਤੀ ਕਰਕੇ ਨਹੀਂ ਕਰ ਰਹੀ। ਦੂਜਾ ਦੂਜਾ ਨਿਤਿਸ਼ ਕੁਮਾਰ ਦੇ ਬਾਕੀਆਂ ਦੇ ਸਭ ਦੇ ਬੰਦੇ ਕਿਰਨੇ ਸ਼ੁਰੂ ਹੋ ਗਏ, ਚਿਰਾਗ ਪਾਸਵਾਨ ਦੇ ਵੀ ਕਿਰਨੇ ਸ਼ੁਰੂ ਹੋ ਗਏ। ਇਹ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਹਵਾ ਕਿੱਧਰ ਨੂੰ ਜਾਂਦੀ ਹੈ, ਊਠ ਕਿਹੜੀ ਕਰਵਟ ਲੈਂਦਾ। ਸੋ ਇਸ ਕਰਕੇ ਆਓ ਆਪਾਂ ਕੋਸ਼ਿਸ਼ ਕਰੀਏ, ਉਮੀਦ ਕਰੀਏ ਕਿ ਅਸੀਂ ਉਹ ਲੋਕ ਹਾਂ।
ਜਦ ਇਹੋ ਹੀ ਅੱਗ ਲਾਉਣ ਵਾਲਿਆਂ ਨੇ ਛੇ ਮਹੀਨੇ ਅੱਗ ਲਾ ਕੇ ਪੂਰੇ ਮੁਲਕ ਦੇ ਵਿੱਚ ਕਤਲੇਆਮ ਕਰਾਇਆ, ਇੱਕ ਪਾਸੇ ਹਿੰਦੂਆਂ ਸਿੱਖਾਂ ਦਾ, ਦੂਜੇ ਪਾਸੇ ਮੁਸਲਮਾਨਾਂ ਦਾ। ਆਰਮੀ ਵੀ ਨਾਲ ਰਲ ਗਈ, ਉਧਰ ਉਹਨਾਂ ਨਾਲ, ਉਧਰ ਉਹਨਾਂ ਨਾਲ। ਗੱਡੀ ਜਿਹਦੀ ਰਾਖੀ ਕਰਨ ਵਾਸਤੇ ਆਰਮੀ ਦੀ ਡਿਊਟੀ ਸੀ, ਉਹਨੇ ਗੱਡੀ 'ਚ ਬੰਦਿਆਂ ਨੂੰ ਕਤਲ ਕਰਤਾ। ਮੁਸਲਮਾਨਾਂ ਨੇ ਹਿੰਦੂਆਂ ਸਿੱਖਾਂ ਨੂੰ ਕਰਿਆ, ਹਿੰਦੂਆਂ ਸਿੱਖਾਂ ਨੇ ਮੁਸਲਮਾਨਾਂ ਨੂੰ ਕਰਿਆ, ਆਰਮੀ ਨੇ ਵੀ। ਪਰ ਇਹਦੇ ਬਾਵਜੂਦ ਕਿ ਛੇ ਮਹੀਨੇ ਇੰਨਾ ਕੁਝ ਹੋਇਆ, ਨੰਗਾ ਨਾਚ ਹੋਇਆ, ਅਸੀਂ ਮੁੜ ਕੇ ਘੱਟੋ ਘੱਟ ਭਾਰਤ ਦੇ ਵਿੱਚ ਇੱਕ ਦੂਜੇ ਨਾਲ ਪ੍ਰੇਮ ਪਿਆਰ ਨਾਲ ਰਹਿਣ ਲੱਗ ਗਏ ਸੀ। ਇਹ ਹੁਣ ਦੁਬਾਰਾ ਅੱਗ ਲਾਈ ਜਾ ਰਹੀ ਹੈ। ਔਰ ਪੰਜਾਬ ਦੇ ਵਿੱਚ ਮੁੜ ਕੇ ਚੁਰਾਸੀ ਵਰਤਾਉਣ ਦੀ ਗੱਲ ਹੈ। ਹੁਣ ਚੁਰਾਸੀ ਨਾਲੋਂ ਵੀ ਭੈੜਾ ਵਾਪਰਨਾ ਹੈ, ਕਿਉਂਕਿ ਚੁਰਾਸੀ ਵੇਲੇ ਤਾਂ ਵੋਟਾਂ ਦੀ ਗੱਲ ਸੀ, ਹੁਣ ਵੋਟਾਂ ਨਾਲੋਂ ਉੱਪਰ ਹੈ ਗੱਲ ਕਿ ਇੱਥੋਂ ਦੇ ਹਵਾ, ਪਾਣੀ, ਜ਼ਮੀਨ ਇਹਦੇ ਉੱਤੇ ਕਬਜ਼ਾ ਕਰਨਾ। ਪੰਜਾਬ ਦੇ ਹੁਣ ਅਰਥਚਾਰੇ ਤੇ ਕਬਜ਼ੇ ਦੀ ਗੱਲ ਹੈ, ਉਦੋਂ ਕੱਲੀ ਵੋਟ ਦੀ ਗੱਲ ਸੀ, ਹੁਣ ਵੋਟ ਦੇ ਨਾਲ ਇੱਥੋਂ ਦੇ ਅਰਥਚਾਰੇ ਤੇ ਕਬਜ਼ੇ ਦੀ ਗੱਲ ਹੈ। ਹੁਣ ਵੱਡਾ ਹਮਲਾ ਸਾਡੇ ਤੇ, ਇਹਦੇ ਤੇ ਸਾਨੂੰ ਇਕੱਠੇ ਹੋ ਕੇ ਲੜਨਾ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।